Romana ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਦੇ ਉੱਤੇ।
ਧੰਨਵਾਦ ਜੀ ਤੁਹਾਡਾ ਬਹੁਤ, thank you.
ਜੀ ਜੀ। Romana ਜੀ, ਪਹਿਲਾਂ ਦੇਖਿਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਰੁੱਖ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਸਭ ਤੋਂ ਪਹਿਲਾਂ ਤੁਹਾਡੇ ਤੇ ਪਰਚਾ ਹੋਇਆ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੂੰ ਜਿੱਦੀ ਜ਼ਮਾਨਤ ਮਿਲੀ, ਉਹਨਾਂ ਦੇ ਉੱਤੇ ਪਰਚਾ ਹੋ ਗਿਆ, ਤੇ ਹੁਣ Bhaana Sidhu ਜੋ ਕਿ ਲਗਾਤਾਰ ਪੰਜਾਬ ਦੇ ਮੁੱਦੇ ਚੁੱਕ ਰਿਹਾ ਸੀ, ਇੱਕ ਵਾਰ ਮਾਮਲਾ ਦਰਜ ਹੋਇਆ, ਜਿੱਦੀ ਜ਼ਮਾਨਤ ਮਿਲੀ, ਲਗਾਤਾਰ ਦੋ ਮਾਮਲੇ ਤੇ ਕੁੱਲ ਮਿਲਾ ਕੇ ਤਿੰਨ ਮਾਮਲੇ ਦਰਜ ਕਰ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ?
ਦੇਖੋ, ਬੜੇ ਸਖਤ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਮੈਂ।
ਜੀ
ਹੈਰਾਨ ਹੈ ਪੰਜਾਬ ਦੇ ਮੁੱਖ ਮੰਤਰੀ ਤੇ ਉਹਦੀ ਸਹਿਨਸ਼ੀਲਤਾ ਦੇਖੋ ਕਿ ਕੋਈ ਵੀ ਕ੍ਰਿਟਿਸਿਜ਼ਮ ਆਪਦੇ ਖਿਲਾਫ ਸੁਣਨ ਨੂੰ ਤਿਆਰ ਨਹੀਂ।
ਜੀ ਜੀ
ਔਰੰਗਜ਼ੇਬ ਦੀ ਰੂਹ ਆ ਗਈ ਲੱਗਦੀ ਹੈ ਮੈਨੂੰ ਉਹਦੇ ਵਿੱਚ। ਚਲੋ ਤੁਸੀਂ ਮੇਰੇ ਪਰਚੇ ਦਾ ਜ਼ਿਕਰ ਕੀਤਾ, ਖਹਿਰਾ ਸਾਹਿਬ ਦੇ ਪਰਚੇ ਦਾ ਵੀ ਜ਼ਿਕਰ ਕੀਤਾ, ਹੁਣ Bhaana Sidhu ਵਾਲੇ ਇਸ਼ੂ ਤੇ ਇੱਕ ਪਰਚਾ ਪਹਿਲਾਂ ਉਹਦੇ 'ਚ ਜ਼ਮਾਨਤ ਮਿਲੀ, ਦੂਜਾ ਪਰਚਾ ਹੁਣ ਹੋਰ ਵੀ ਤੀਜਾ ਪਰਚਾ ਕਰਤਾ।
ਜੀ ਜੀ
ਮੈਂ ਇਸ ਗੱਲ ਦੀ ਨਿੰਦਾ ਕਰਦਾ। ਉਹ ਚਲੋ ਸਾਡੇ ਖਿਲਾਫ ਵੀ ਬਥੇਰਾ ਬੋਲਦਾ ਰਿਹਾ, ਪਰਸਨਲ ਟਿੱਪਣੀਆਂ ਵੀ ਉਹਨੇ ਕੀਤੀਆਂ, ਪਰ ਅਸੀਂ ਕਦੇ ਇਸ ਹੱਦ ਤੱਕ ਨਹੀਂ ਗਏ ਸੀ।
ਜੀ ਜੀ
because ਜਦੋਂ ਤੁਸੀਂ ਡੈਮੋਕ੍ਰੇਸੀ ਚ ਹੋ ਨਾ ਜੀ, ਡੈਮੋਕ੍ਰੇਸੀ ਦੇ ਵਿੱਚ ਹਰੇਕ ਬੰਦੇ ਨੂੰ ਫਰੀਡਮ ਆਫ ਸਪੀਚ, ਆਪਦੇ ਵਿਚਾਰ ਰੱਖਣ ਦੀ ਖੁੱਲ੍ਹ ਦਿੱਤੀ ਗਈ ਹੈ ਕਨਸਟੀਟਿਊਸ਼ਨ ਦੇ ਵਿੱਚ।
ਹੂੰ ਜੀ
ਉਹ ਵਿਚਾਰ ਮੈਨੂੰ ਚੰਗੇ ਵੀ ਲੱਗ ਸਕਦੇ ਆ, ਮੈਨੂੰ ਨਹੀਂ ਵੀ ਚੰਗੇ ਲੱਗ ਸਕਦੇ, ਪਰ ਜੇ ਮੈਨੂੰ ਨਹੀਂ ਚੰਗੇ ਲੱਗਦੇ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਸਰਕਾਰੀ ਜ਼ਬਰ ਜਨਾਹ ਢਾਹ ਕੇ ਉਹਦੇ ਤੇ ਤਸ਼ੱਦਦ ਢਾਹ ਕੇ ਤੇ ਮੈਂ ਪਰਚੇ ਦੇ ਕੇ ਤੇ ਉਹਨੂੰ ਤੁੰਨ ਕੇ ਅੰਦਰ ਕਰ ਦਿਆਂ।
ਜੀ ਹੂੰ ਜੀ
ਕੱਲਾ ਇਹ ਨਹੀਂ, ਉਹਦੇ ਟੌਰਚਰ ਦੀਆਂ ਖਬਰਾਂ ਆਈਆਂ ਪੁਲਿਸ ਕਸਟਡੀ ਦੇ ਵਿੱਚ, ਮੈਂ ਉਸ ਗੱਲ ਦੀ ਵੀ ਨਿੰਦਾ ਕਰਦਾ। ਤੇ ਮੈਂ ਇਹ ਵੀ ਕਹਿੰਦਾ ਸਾਰਿਆਂ ਨੂੰ ਇਨ ਵਨ ਵੌਇਸ, ਇੱਕ ਆਵਾਜ਼ ਦੇ ਵਿੱਚ ਇਸ ਚੀਜ਼ ਨੂੰ ਕੰਡੈਮ ਕਰਨਾ ਚਾਹੀਦਾ।
ਜੀ
ਪੰਜਾਬ ਦੇ ਨੌਜਵਾਨ ਹੈਗੇ ਇਹ ਸਾਰੇ, ਠੀਕ ਹੈ, ਇਮੋਸ਼ਨਲ ਹੋ ਕੇ ਕਈ ਵਾਰੀ ਬੰਦਾ ਕਈ ਗੱਲਾਂ ਕਰ ਜਾਂਦਾ, ਬਟ ਜੋ ਗੱਲਾਂ ਜਿਹਦਾ ਕੋਈ ਵਿਚਾਰ ਹੈ ਜੀ, ਉਹ ਵਿਚਾਰ ਉਸ ਬੰਦੇ ਨੂੰ ਰੱਖਣ ਦਾ ਪੂਰਾ ਇਖਤਿਆਰ ਵੀ ਹੈ ਤੇ ਪੂਰਾ ਅਧਿਕਾਰ ਵੀ ਹੋਣਾ ਚਾਹੀਦਾ।
ਜੀ ਹੂੰ ਜੀ
ਮੈਂ ਤਰੀਕ ਤੇ ਪਿਛਲੀ ਵਾਰੀ ਵੇਖਿਆ ਕਿਵੇਂ ਪੁਲਿਸ ਧੂਆ ਘੜੀਸੀ ਕਰ ਰਹੀ ਸੀ, ਇਸ ਤਰੀਕ ਤੇ ਵੀ ਵੇਖਿਆ। ਮੈਂ ਉਹਨੂੰ ਵੀ ਕਹਿਣਾ ਚਾਹੂੰਗਾ ਛੋਟੇ ਵੀਰ ਨੂੰ ਕਿ ਘਬਰਾਉਣ ਦੀ ਗੱਲ ਨਹੀਂ, ਇਹੋ ਜਿਹੀਆਂ ਮੁਸੀਬਤਾਂ ਸੰਕਟ ਜਿਹੜੇ ਆਉਂਦੇ ਆ, ਇਹ ਬੰਦੇ ਨੂੰ ਤਕੜਾ ਬੰਦਾ ਹੋ ਕੇ ਇਹਨਾਂ ਚੋਂ ਨਿਕਲਦਾ।
ਹੂੰ
ਮੈਂ ਵੀ 10 ਦਿਨ ਜੇਲ੍ਹ ਚ ਲਾ ਕੇ ਆਇਆ, ਤਕੜੇ ਹੋ ਕੇ ਹੀ ਨਿਕਲੇ ਆ।
ਜੀ ਜੀ
ਸੋ ਘਬਰਾਉਣ ਦੀ ਲੋੜ ਨਹੀਂ। ਮੈਂ ਆਪਦੇ ਵੱਲੋਂ, ਮੈਂ ਆਪਦੀ ਪਾਰਟੀ ਵੱਲੋਂ ਵੀ ਇਹ ਕਹਿ ਰਿਹਾ ਕਿ ਅਸੀਂ ਡਟ ਕੇ ਇਸ ਇਸ਼ੂ ਤੇ, ਇਹ ਜਿਹੜਾ ਤਸ਼ੱਦਦ ਉਹਦੇ ਤੇ ਕੀਤਾ ਜਾ ਰਿਹਾ ਹੈ, ਉਹਦੇ ਨਾਲ ਖੜੇ ਹਾਂ, ਸਰਕਾਰ ਦਾ ਵਿਰੋਧ ਕਰਦੇ ਹਾਂ।
ਜੀ ਜੀ ਰੋਮਾਣਾ ਜੀ, ਕੀ ਕਾਰਨ ਮੰਨਦੇ ਹੋ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਆਈ ਸੀ ਤਾਂ ਇਹਨਾਂ ਨੌਜਵਾਨਾਂ ਦਾ ਹੀ ਸਹਾਰਾ ਲਿਆ ਸੀ ਪ੍ਰਚਾਰ ਦੇ ਲਈ, ਪਰ ਜਿਵੇਂ ਸੱਤਾ ਦੇ ਵਿੱਚ ਆਈ ਅੱਜ ਉਹੀ ਨੌਜਵਾਨ, ਚਾਹੇ ਉਹ ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦਾ ਮੁੱਦਾ ਹੋਵੇ, ਮੱਤੇਵਾੜਾ ਜੰਗਲ ਦਾ ਮੁੱਦਾ ਹੋਵੇ ਜਾਂ ਫਿਰ BBMB ਦਾ ਮੁੱਦਾ ਹੋਵੇ, ਸਾਰੇ ਮੁੱਦੇ ਪਹਿਲਾਂ lakha sidhana ਅਤੇ ਇਹਦੇ Bhaana Sidhu ਦੇ ਵੱਲੋਂ ਹੀ ਚੁੱਕੇ ਜਾ ਰਹੇ ਸੀ, ਤੇ ਸਰਕਾਰ ਦਾ ਕੰਮ ਜੇਕਰ ਨੌਜਵਾਨ ਕਰ ਰਹੇ ਨੇ ਫਿਰ ਵੀ ਸਰਕਾਰਾਂ ਨੂੰ ਕੀ ਤਕਲੀਫ ਹੈ?
ਦੇਖੋ, ਸਰਕਾਰ ਦਾ ਕੰਮ ਕਰ ਰਹੇ ਹੋਣ ਜਾਂ ਨਾ ਕਰ ਰਹੇ ਹੋਣ, that is a different matter.
ਹੂੰ ਜੀ
ਜਿਹੜੀ ਗੱਲ ਕੋਈ ਆਪਦਾ ਵਿਚਾਰ ਰੱਖਦਾ ਹੈ, ਉਹਨੂੰ ਤੁਸੀਂ ਕਿਵੇਂ, how can you suppress freedom of speech?
ਜੀ
ਇਹ ਤਾਂ ਕਨਸਟੀਟਿਊਸ਼ਨ ਦੇ ਵਿੱਚ, ਇਹ ਤਾਂ ਸੰਵਿਧਾਨ ਦੇ ਵਿੱਚ ਸਾਨੂੰ ਇਸ ਗੱਲ ਦਾ ਰਾਈਟ ਦਿੱਤਾ ਗਿਆ ਹੈ, freedom of speech is a fundamental right.
ਜੀ
ਤੁਸੀਂ ਬੰਦਿਆਂ ਦੀ ਫੰਡਾਮੈਂਟਲ ਰਾਈਟ ਨੂੰ ਖਤਮ ਕਰ ਰਹੇ ਹੋ। ਪਹਿਲਾਂ ਇਹੀ ਨੌਜਵਾਨ ਤੁਹਾਨੂੰ ਚੰਗੇ ਲੱਗਦੇ ਸੀ, ਜਦੋਂ ਇਹ ਗੱਲ ਉਸ ਵੇਲੇ ਦੀਆਂ ਸਰਕਾਰਾਂ ਦੇ ਖਿਲਾਫ ਚੱਕਦੇ ਸੀ ਤੁਹਾਨੂੰ ਚੰਗੇ ਲੱਗਦੇ ਸੀ।
ਜੀ ਹੂੰ
ਤੁਸੀਂ ਇਹਨਾਂ ਨਾਲ ਫੋਟੋਆਂ ਖਿਚਾਉਂਦੇ ਰਹੇ ਹੋ, ਇਹਨਾਂ ਨੂੰ ਇਨਕਰੇਜ ਕਰਦੇ ਰਹੇ ਹੋ। ਸਰਕਾਰ ਦੇ ਵਿੱਚ ਆਏ ਤੇ ਇਹੋ ਜਿਹੇ ਤੁਹਾਡੇ ਰੰਗ ਬਦਲੇ ਕਿ ਤੁਸੀਂ ਅੱਜ ਇਹਨਾਂ ਨੌਜਵਾਨਾਂ ਤੇ ਤਸ਼ੱਦਦ ਕਰਕੇ ਇਕੱਲਾ ਤੁਸੀਂ ਇਹਨਾਂ ਨੂੰ ਨਹੀਂ ਡਰਾਉਣ ਦਾ ਕੰਮ ਹੀ ਕਰ ਰਹੇ।
ਜੀ ਜੀ
ਇਹ ਇਹਨਾਂ ਲੋਕਾਂ ਨੂੰ, ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਆ ਨਾ ਕਿ ਉਦਾਹਰਣ ਸੈੱਟ ਕਰ ਰਹੇ ਆ ਕਿ ਜਿਹੜਾ ਬੰਦਾ ਸਾਡੇ ਖਿਲਾਫ ਬੋਲੂਗਾ ਉਹਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਹੋਊਗਾ।
ਜੀ
ਅੱਜ ਖਬਰਾਂ ਆ ਰਹੀਆਂ ਕਿ CIA staff ਦੇ ਵਿੱਚ ਟੌਰਚਰ ਕੀਤਾ ਜਾ ਰਿਹਾ ਹੈ। ਕੀ ਹੈ ਜੀ ਇਹ?
ਜੀ
ਕੋਈ ਇਹੋ ਜਿਹੇ ਹਾਲਾਤ ਹੁੰਦੇ ਆ ਡੈਮੋਕ੍ਰੇਸੀ ਦੇ ਵਿੱਚ?
ਹੂੰ
ਮੈਂ ਤਾਂ ਪੁਲਿਸ ਅਫਸਰਾਂ ਤੇ ਹੈਰਾਨ ਹੈ ਜਿਹੜੇ ਇਹਨਾਂ ਦੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰ ਰਹੇ ਆ।
ਜੀ
ਕਾਰਵਾਈ ਉਹਨਾਂ ਤੇ ਵੀ ਬਣੂ ਹੋਊਗੀ ਇੱਕ ਦਿਨ।
ਜੀ
ਜਿੱਥੇ ਗੈਰ ਕਾਨੂੰਨੀ ਹੁਕਮ ਦੇਣਾ ਗਲਤ ਹੈ, ਗੈਰ ਕਾਨੂੰਨੀ ਹੁਕਮ ਮੰਨਣਾ ਵੀ ਉਨੀ ਗਲਤੀ ਹੈ।
ਜੀ
ਸੋ ਮੈਂ ਸਭ ਨੂੰ ਕਹਿਣਾ ਕਿ ਇਸ ਜਿਹੜੀ ਇਨਜਸਟਿਸ ਹੈ, ਜਿਹੜੀ ਸਾਡੇ ਨੌਜਵਾਨਾਂ ਤੇ ਟੌਰਚਰ ਕੀਤਾ ਜਾ ਰਿਹਾ ਹੈ, ਆ ਲੇਟੈਸਟ ਐਗਜ਼ਾਮਪਲ ਜਿਹੜੀ Bhaana Sidhu ਵਾਲੀ ਹੈ, ਇਸ ਇਸ਼ੂ ਤੇ ਸਭ ਨੂੰ ਇਕੱਠਿਆਂ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ।
ਜੀ ਜੀ ਇੱਕ ਆਖਰੀ ਸਵਾਲ ਲੈ ਲੈਂਦੇ ਆ ਰੋਮਾਣਾ ਜੀ, ਕਿ ਪਹਿਲਾਂ ਜਦੋਂ ਆਪਾਂ ਸਾਰਾ ਗੱਲ ਦੇਖਦੇ ਸੀ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਝੂਠੇ ਪਰਚੇ ਜੋ ਕਿ ਅਕਾਲੀ ਦਲ ਦੇ ਵੱਲੋਂ ਤੇ ਕਾਂਗਰਸ ਦੇ ਵੱਲੋਂ ਲੋਕਾਂ ਤੇ ਪਾਏ ਗਏ ਨੇ, ਸਾਡੀ ਸਰਕਾਰ ਬਣਦੇ ਹੀ ਜਿਹੜਾ ਆਪਾਂ ਉਹ ਪਹਿਲਾਂ ਪਰਚੇ ਰੱਦ ਕਰਾਂਗੇ, ਪਰ ਹੁਣ ਦਾ ਸਿਨੈਰੀਓ ਦੇਖੀਏ ਤਾਂ ਸਿਨੈਰੀਓ ਬਿਲਕੁਲ ਡਿਫਰੈਂਟ ਹੈ।
ਬ੍ਰਦਰ, ਅਕਾਲੀ ਦਲ ਦੀ ਸਰਕਾਰ ਦੀ ਮੈਂ ਗੱਲ ਕਰ ਸਕਦਾ ਹਾਂ, ਤੁਸੀਂ ਇੱਕ ਉਦਾਹਰਨ ਦਿਖਾ ਦਿਓ।
ਹੂੰ
ਇੰਨਾ ਕੁਛ ਤੁਸੀਂ ਬਾਕੀ ਤਾਂ ਛੱਡੋ, ਭਗਵੰਤ ਮਾਨ ਕੀ ਕੁਛ ਬਕਵਾਸ ਕਰਦਾ ਰਿਹਾ ਉਦੋਂ, ਕੀ ਕੁਛ ਅਕਾਲੀ ਦਲ ਦੇ ਖਿਲਾਫ ਬੋਲਦਾ ਰਿਹਾ, ਕਿੱਕਲੀਆਂ ਗਾਈਆਂ, ਸੌ ਕੁਛ ਬੋਲਿਆ, and it was all utter nonsense.
ਜੀ ਹੂੰ ਜੀ
ਪਰ ਕਿਸੇ ਤੇ ਇਸ ਤਰ੍ਹਾਂ ਦਾ ਪਰਚਾ ਨਹੀਂ ਦਿੱਤਾ ਸੀ। ਠੀਕ ਹੈ ਯਾਰ, ਜੇ ਤੁਸੀਂ ਪਬਲਿਕ ਲਾਈਫ 'ਚੋਂ, you are open to scrutiny, ਤੁਹਾਡੇ ਬਾਰੇ ਲੋਕ ਗੱਲਾਂ ਕਰਨਗੇ ਵੀ, ਤੁਹਾਡੀ you have to be thick skinned ਕਿ ਉਹ ਸਾਰਾ ਕ੍ਰਿਟਿਸਿਜ਼ਮ ਫੇਅਰ ਔਰ ਅਨਫੇਅਰ, ਤੁਹਾਨੂੰ ਸੁਣਨਾ ਪੈਣਾ ਉਹ।
ਹੂੰ ਜੀ
ਇਹ ਡੈਮੋਕ੍ਰੇਸੀ ਹੈ ਯਾਰ, ਠੀਕ ਹੈ।
ਜੀ
ਜਿਹੜਾ ਕਰਦਾ ਇਹ ਤਾਂ ਉਹਨੂੰ ਸੋਚਣਾ ਚਾਹੀਦਾ ਕਿ ਮੈਂ ਗੱਲ ਵਾਜਬ ਕਰ ਰਿਹਾ ਕਿ ਗੈਰ ਵਾਜਬ ਕਰ ਰਿਹਾ।
ਜੀ।
ਇੰਨਾ ਕੁਝ ਸਾਡੇ ਖਿਲਾਫ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ ਤੇ ਅਸੀਂ ਤਾਂ ਕੁਝ ਵੀ ਨਹੀਂ ਕੀਤਾ। ਬੇਅਦਬੀ ਦੇ ਮਸਲਿਆਂ ਦੇ ਵਿੱਚ ਤੁਸੀਂ ਵੇਖੋ, ਬਾਦਲ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਗਿਆ, ਇੱਕ ਸਿਸਟਮੈਟਿਕ ਤਰੀਕੇ ਨਾਲ ਟਾਰਗੇਟ ਕੀਤਾ ਗਿਆ ਕਿ ਇਹ ਬੇਅਦਬੀਆਂ ਇਹਨਾਂ ਨੇ ਕਰਾਈਆਂ।
ਜੀ।
ਅੱਜ ਬੇਅਦਬੀਆਂ ਦੀ ਜਿਹੜੀ ਸਿੱਟ ਬਣੀ ਸੀ, ਉਹਦਾ final investigation report Bhagwant Mann ਨੇ ਰਿਲੀਜ਼ ਕੀਤੀ, ਚਲਾਨ ਕੋਰਟ ਦੇ ਵਿੱਚ ਪੇਸ਼ ਹੋ ਗਏ, ਕੋਰਟ ਦੇ ਵਿੱਚ ਟਰਾਇਲ ਚੱਲ ਗਏ।
ਜੀ।
ਤੇ ਕਿੱਥੇ ਹੈ ਜੀ ਬਾਦਲ ਸਾਹਿਬ ਦਾ ਨਾਂ?
ਜੀ।
ਕਿੱਥੇ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ? ਕਿੱਥੇ ਹੈ ਕਿਸੇ ਅਕਾਲੀ ਵਰਕਰ ਦਾ ਨਾਂ? ਫਿਰ ਉਹ ਸਾਰਾ ਮਤਲਬ ਇੱਕ ਕੂੜ ਪ੍ਰਚਾਰ ਹੀ ਸੀ ਨਾ ਜੀ।
ਜੀ। ਜੀ।
ਤੇ ਅੱਜ ਜਦੋਂ ਇਹਨਾਂ ਦੇ ਖਿਲਾਫ ਕੋਈ ਆਵਾਜ਼ ਚੱਕਦਾ ਹੈ, ਇਹਨਾਂ ਦੀਆਂ ਇਨਜਸਟਿਸ ਦੇ ਖਿਲਾਫ ਕੋਈ ਆਵਾਜ਼ ਚੱਕਦਾ ਹੈ, ਇਹਨਾਂ ਤੋਂ ਜਿਹੜੇ ਵਾਅਦੇ ਕਰਕੇ ਲੋਕਾਂ ਨਾਲ ਤੇ ਭੱਜੇ ਹੈ ਉਸ ਦੇ ਖਿਲਾਫ ਆਵਾਜ਼ ਚੱਕਦਾ ਹੈ, ਤੇ ਉਹਦੇ ਤੇ ਤਸ਼ੱਦਦ ਕਿਵੇਂ ਕੀਤਾ ਜਾਂਦਾ ਹੈ, ਉਹਦੇ ਤੇ ਪਰਚੇ ਦਿੱਤੇ ਜਾਂਦੇ ਹੈ, ਉਹਦੇ ਪਰਿਵਾਰਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਅਫਸਰ ਵੀ ਸੁਣ ਲੈਣ, ਸਰਕਾਰ ਵਾਲੇ ਵੀ ਸੁਣ ਲੈਣ, ਇਹ ਸਦਾ ਇਹ ਦਿਨ ਨਹੀਂ ਰਹਿੰਦੇ ਹੁੰਦੇ।
ਜੀ। ਜੀ।
ਅੰਗਰੇਜ਼ੀ 'ਚ ਇੱਕ ਕਹਾਵਤ ਹੈ, whatever goes around comes around. ਇਹ ਦਿਨ ਫਿਰਨੇ ਹੈ। 10 ਸਾਲ ਅਸੀਂ ਵੀ ਸਰਕਾਰ 'ਚ ਰਹੇ ਹੈ, ਸਰਕਾਰ 'ਚੋਂ ਬਾਹਰ ਹੋਏ ਅਸੀਂ ਵੀ, ਤੇ ਤੁਸੀਂ ਵੀ ਛੇਤੀ ਹੋ ਜਾਣਾ।
ਜੀ।
ਤੇ ਫੇਰ ਕਾਨੂੰਨ ਦੇ ਕਟਹਿਰੇ ਦੇ ਵਿੱਚ ਇਹ ਸਾਰੇ ਖੜੇ ਕੀਤੇ ਜਾਏ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਧੰਨਵਾਦ, ਧੰਨਵਾਦ ਜੀ,
ਰੋਮਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਦੇ ਉੱਤੇ।
ਧੰਨਵਾਦ ਜੀ ਤੁਹਾਡਾ ਬਹੁਤ, thank you.
ਜੀ ਜੀ। Romana ਜੀ, ਪਹਿਲਾਂ ਦੇਖਿਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਰੁੱਖ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਸਭ ਤੋਂ ਪਹਿਲਾਂ ਤੁਹਾਡੇ ਤੇ ਪਰਚਾ ਹੋਇਆ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੂੰ ਜਿੱਦੀ ਜ਼ਮਾਨਤ ਮਿਲੀ, ਉਹਨਾਂ ਦੇ ਉੱਤੇ ਪਰਚਾ ਹੋ ਗਿਆ, ਤੇ ਹੁਣ Bhaana Sidhu ਜੋ ਕਿ ਲਗਾਤਾਰ ਪੰਜਾਬ ਦੇ ਮੁੱਦੇ ਚੁੱਕ ਰਿਹਾ ਸੀ, ਇੱਕ ਵਾਰ ਮਾਮਲਾ ਦਰਜ ਹੋਇਆ, ਜਿੱਦੀ ਜ਼ਮਾਨਤ ਮਿਲੀ, ਲਗਾਤਾਰ ਦੋ ਮਾਮਲੇ ਤੇ ਕੁੱਲ ਮਿਲਾ ਕੇ ਤਿੰਨ ਮਾਮਲੇ ਦਰਜ ਕਰ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ?
ਦੇਖੋ, ਬੜੇ ਸਖਤ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਮੈਂ।
ਜੀ
ਹੈਰਾਨ ਹੈ ਪੰਜਾਬ ਦੇ ਮੁੱਖ ਮੰਤਰੀ ਤੇ ਉਹਦੀ ਸਹਿਨਸ਼ੀਲਤਾ ਦੇਖੋ ਕਿ ਕੋਈ ਵੀ ਕ੍ਰਿਟਿਸਿਜ਼ਮ ਆਪਦੇ ਖਿਲਾਫ ਸੁਣਨ ਨੂੰ ਤਿਆਰ ਨਹੀਂ।
ਜੀ। ਜੀ।
ਔਰੰਗਜ਼ੇਬ ਦੀ ਰੂਹ ਆ ਗਈ ਲੱਗਦੀ ਹੈ ਮੈਨੂੰ ਉਹਦੇ ਵਿੱਚ। ਚਲੋ ਤੁਸੀਂ ਮੇਰੇ ਪਰਚੇ ਦਾ ਜ਼ਿਕਰ ਕੀਤਾ, ਖਹਿਰਾ ਸਾਹਿਬ ਦੇ ਪਰਚੇ ਦਾ ਵੀ ਜ਼ਿਕਰ ਕੀਤਾ, ਹੁਣ Bhaana Sidhu ਵਾਲੇ ਇਸ਼ੂ ਤੇ ਇੱਕ ਪਰਚਾ ਪਹਿਲਾਂ ਉਹਦੇ 'ਚ ਜ਼ਮਾਨਤ ਮਿਲੀ, ਦੂਜਾ ਪਰਚਾ, ਹੁਣ ਹੋਰ ਵੀ ਤੀਜਾ ਪਰਚਾ ਕਰਤਾ।
ਜੀ। ਜੀ।
ਮੈਂ ਇਸ ਗੱਲ ਦੀ ਨਿੰਦਾ ਕਰਦਾ। ਉਹ ਚਲੋ ਸਾਡੇ ਖਿਲਾਫ ਵੀ ਬਥੇਰਾ ਬੋਲਦਾ ਰਿਹਾ, ਪਰਸਨਲ ਟਿੱਪਣੀਆਂ ਵੀ ਉਹਨੇ ਕੀਤੀਆਂ, ਪਰ ਅਸੀਂ ਕਦੇ ਇਸ ਹੱਦ ਤੱਕ ਨਹੀਂ ਗਏ ਸੀ।
ਜੀ। ਜੀ।
Because ਜਦੋਂ ਤੁਸੀਂ ਡੈਮੋਕ੍ਰੇਸੀ ਚ ਹੋ ਨਾ ਜੀ, ਡੈਮੋਕ੍ਰੇਸੀ ਦੇ ਵਿੱਚ ਹਰੇਕ ਬੰਦੇ ਨੂੰ ਫਰੀਡਮ ਆਫ ਸਪੀਚ, ਆਪਦੇ ਵਿਚਾਰ ਰੱਖਣ ਦੀ ਖੁੱਲ੍ਹ ਦਿੱਤੀ ਗਈ ਹੈ ਕਨਸਟੀਟਿਊਸ਼ਨ ਦੇ ਵਿੱਚ।
ਹੂੰ ਜੀ
ਉਹ ਵਿਚਾਰ ਮੈਨੂੰ ਚੰਗੇ ਵੀ ਲੱਗ ਸਕਦੇ ਆ, ਮੈਨੂੰ ਨਹੀਂ ਵੀ ਚੰਗੇ ਲੱਗ ਸਕਦੇ।
ਜੀ।
ਪਰ ਜੇ ਮੈਨੂੰ ਨਹੀਂ ਚੰਗੇ ਲੱਗਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਸਰਕਾਰੀ ਜ਼ਬਰ ਜਨਾਹ ਢਾਹ ਕੇ, ਉਹਦੇ ਤੇ ਤਸ਼ੱਦਦ ਢਾਹ ਕੇ ਤੇ ਮੈਂ ਪਰਚੇ ਦੇ ਕੇ ਤੇ ਉਹਨੂੰ ਤੁੰਨ ਕੇ ਅੰਦਰ ਕਰ ਦਿਆਂ।
ਹੂੰ ਜੀ।
ਕੱਲਾ ਇਹ ਨਹੀਂ, ਉਹਦੇ ਟੌਰਚਰ ਦੀਆਂ ਖਬਰਾਂ ਆਈਆਂ ਪੁਲਿਸ ਕਸਟਡੀ ਦੇ ਵਿੱਚ, ਮੈਂ ਉਸ ਗੱਲ ਦੀ ਵੀ ਨਿੰਦਾ ਕਰਦਾ ਤੇ ਮੈਂ ਇਹ ਵੀ ਕਹਿੰਦਾ ਸਾਰਿਆਂ ਨੂੰ ਇਨ ਵਨ ਵੌਇਸ, ਇੱਕ ਆਵਾਜ਼ ਦੇ ਵਿੱਚ ਇਸ ਚੀਜ਼ ਨੂੰ ਕੰਡੈਮ ਕਰਨਾ ਚਾਹੀਦਾ।
ਜੀ
ਪੰਜਾਬ ਦੇ ਨੌਜਵਾਨ ਹੈਗੇ ਆ ਸਾਰੇ, ਠੀਕ ਹੈ, ਇਮੋਸ਼ਨਲ ਹੋ ਕੇ ਕਈ ਵਾਰੀ ਬੰਦਾ ਕਈ ਗੱਲਾਂ ਕਰ ਜਾਂਦਾ, ਬਟ ਜੋ ਗੱਲਾਂ ਜਿਹਦਾ ਕੋਈ ਵਿਚਾਰ ਹੈ ਜੀ, ਉਹ ਵਿਚਾਰ ਉਸ ਬੰਦੇ ਨੂੰ ਰੱਖਣ ਦਾ ਪੂਰਾ ਇਖਤਿਆਰ ਵੀ ਹੈ ਤੇ ਪੂਰਾ ਅਧਿਕਾਰ ਵੀ ਹੋਣਾ ਚਾਹੀਦਾ।
ਜੀ। ਹੂੰ ਜੀ।
ਮੈਂ ਤਰੀਕ ਤੇ ਪਿਛਲੀ ਵਾਰੀ ਵੇਖਿਆ ਕਿਵੇਂ ਪੁਲਿਸ ਧੂਆ ਘੜੀਸੀ ਕਰ ਰਹੀ ਸੀ, ਇਸ ਤਰੀਕ ਤੇ ਵੀ ਵੇਖਿਆ। ਮੈਂ ਉਹਨੂੰ ਵੀ ਕਹਿਣਾ ਚਾਹੂੰਗਾ ਛੋਟੇ ਵੀਰ ਨੂੰ ਕਿ ਘਬਰਾਉਣ ਦੀ ਗੱਲ ਨਹੀਂ, ਇਹੋ ਜਿਹੀਆਂ ਮੁਸੀਬਤਾਂ ਸੰਕਟ ਜਿਹੜੇ ਆਉਂਦੇ ਆ, ਇਹ ਬੰਦੇ ਨੂੰ ਤਕੜਾ ਬੰਦਾ ਹੋ ਕੇ ਇਹਨਾਂ ਚੋਂ ਨਿਕਲਦਾ।
ਹੂੰ
ਮੈਂ ਵੀ 10 ਦਿਨ ਜੇਲ੍ਹ ਚ ਲਾ ਕੇ ਆਇਆ, ਤਕੜੇ ਹੋ ਕੇ ਹੀ ਨਿਕਲੇ ਆ।
ਜੀ ਜੀ।
ਸੋ ਘਬਰਾਉਣ ਦੀ ਲੋੜ ਨਹੀਂ। ਮੈਂ ਆਪਦੇ ਵੱਲੋਂ, ਮੈਂ ਆਪਦੀ ਪਾਰਟੀ ਵੱਲੋਂ ਵੀ ਇਹ ਕਹਿ ਰਿਹਾ ਕਿ ਅਸੀਂ ਡਟ ਕੇ ਇਸ ਇਸ਼ੂ ਤੇ, ਇਹ ਜਿਹੜਾ ਤਸ਼ੱਦਦ ਉਹਦੇ ਤੇ ਕੀਤਾ ਜਾ ਰਿਹਾ ਉਹਦੇ ਨਾਲ ਖੜੇ ਆ, ਸਰਕਾਰ ਦਾ ਵਿਰੋਧ ਕਰਦੇ ਹਾਂ।
ਜੀ ਜੀ। ਰੋਮਾਣਾ ਜੀ, ਕੀ ਕਾਰਨ ਮੰਨਦੇ ਹੋ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਆਈ ਸੀ ਤਾਂ ਇਹਨਾਂ ਨੌਜਵਾਨਾਂ ਦਾ ਹੀ ਸਹਾਰਾ ਲਿਆ ਸੀ ਪ੍ਰਚਾਰ ਦੇ ਲਈ, ਪਰ ਜਿਵੇਂ ਸੱਤਾ ਦੇ ਵਿੱਚ ਆਈ ਅੱਜ ਉਹੀ ਨੌਜਵਾਨ, ਚਾਹੇ ਉਹ ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦਾ ਮੁੱਦਾ ਹੋਵੇ, ਮੱਤੇਵਾੜਾ ਜੰਗਲ ਦਾ ਮੁੱਦਾ ਹੋਵੇ ਜਾਂ ਫਿਰ BBMB ਦਾ ਮੁੱਦਾ ਹੋਵੇ, ਸਾਰੇ ਮੁੱਦੇ ਪਹਿਲਾਂ lakha sidhana ਅਤੇ ਇਹਦੇ Bhaana Sidhu ਦੇ ਵੱਲੋਂ ਹੀ ਚੁੱਕੇ ਜਾ ਰਹੇ ਸੀ, ਤੇ ਸਰਕਾਰ ਦਾ ਕੰਮ ਜੇਕਰ ਨੌਜਵਾਨ ਕਰ ਰਹੇ ਨੇ ਫਿਰ ਵੀ ਸਰਕਾਰਾਂ ਨੂੰ ਕੀ ਤਕਲੀਫ ਹੈ?
ਦੇਖੋ, ਸਰਕਾਰ ਦਾ ਕੰਮ ਕਰ ਰਹੇ ਹੋਣ ਜਾਂ ਨਾ ਕਰ ਰਹੇ ਹੋਣ, that is a different matter.
ਹੂੰ ਜੀ।
ਜਿਹੜੀ ਗੱਲ ਕੋਈ ਆਪਦਾ ਵਿਚਾਰ ਰੱਖਦਾ ਹੈ, ਉਹਨੂੰ ਤੁਸੀਂ ਕਿਵੇਂ, how can you suppress freedom of speech?
ਜੀ
ਇਹ ਤਾਂ ਕਨਸਟੀਟਿਊਸ਼ਨ ਦੇ ਵਿੱਚ, ਇਹ ਤਾਂ ਸੰਵਿਧਾਨ ਦੇ ਵਿੱਚ ਸਾਨੂੰ ਇਸ ਗੱਲ ਦਾ ਰਾਈਟ ਦਿੱਤਾ ਗਿਆ ਹੈ, freedom of speech is a fundamental right.
ਜੀ
ਤੁਸੀਂ ਬੰਦਿਆਂ ਦੀ ਫੰਡਾਮੈਂਟਲ ਰਾਈਟ ਨੂੰ ਖਤਮ ਕਰ ਰਹੇ ਹੋ। ਪਹਿਲਾਂ ਇਹੀ ਨੌਜਵਾਨ ਤੁਹਾਨੂੰ ਚੰਗੇ ਲੱਗਦੇ ਸੀ, ਜਦੋਂ ਇਹ ਗੱਲ ਉਸ ਵੇਲੇ ਦੀਆਂ ਸਰਕਾਰਾਂ ਦੇ ਖਿਲਾਫ ਚੱਕਦੇ ਸੀ ਤੁਹਾਨੂੰ ਚੰਗੇ ਲੱਗਦੇ ਸੀ।
ਜੀ। ਹੂੰ
ਤੁਸੀਂ ਇਹਨਾਂ ਨਾਲ ਫੋਟੋਆਂ ਖਿਚਾਉਂਦੇ ਰਹੇ ਹੋ, ਇਹਨਾਂ ਨੂੰ ਇਨਕਰੇਜ ਕਰਦੇ ਰਹੇ ਹੋ। ਸਰਕਾਰ ਦੇ ਵਿੱਚ ਆਏ ਤੇ ਇਹੋ ਜਿਹੇ ਤੁਹਾਡੇ ਰੰਗ ਬਦਲੇ ਕਿ ਤੁਸੀਂ ਅੱਜ ਇਹਨਾਂ ਨੌਜਵਾਨਾਂ ਤੇ ਤਸ਼ੱਦਦ ਕਰਕੇ ਇਕੱਲਾ ਤੁਸੀਂ ਇਹਨਾਂ ਨੂੰ ਨਹੀਂ ਡਰਾਉਣ ਦਾ ਕੰਮ ਹੀ ਕਰ ਰਹੇ।
ਜੀ ਜੀ।
ਇਹ ਇਹਨਾਂ ਲੋਕਾਂ ਨੂੰ, ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਆ ਨਾ ਕਿ ਉਦਾਹਰਣ ਸੈੱਟ ਕਰ ਰਹੇ ਆ ਕਿ ਜਿਹੜਾ ਬੰਦਾ ਸਾਡੇ ਖਿਲਾਫ ਬੋਲੂਗਾ ਉਹਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਹੋਊਗਾ।
ਜੀ
ਅੱਜ ਖਬਰਾਂ ਆ ਰਹੀਆਂ ਕਿ CIA staff ਦੇ ਵਿੱਚ ਟੌਰਚਰ ਕੀਤਾ ਜਾ ਰਿਹਾ। ਕੀ ਹੈ ਜੀ ਇਹ?
ਜੀ
ਕੋਈ ਇਹੋ ਜਿਹੇ ਹਾਲਾਤ ਹੁੰਦੇ ਆ ਡੈਮੋਕ੍ਰੇਸੀ ਦੇ ਵਿੱਚ?
ਹੂੰ
ਮੈਂ ਤਾਂ ਪੁਲਿਸ ਅਫਸਰਾਂ ਤੇ ਹੈਰਾਨ ਹੈ ਜਿਹੜੇ ਇਹਨਾਂ ਦੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰ ਰਹੇ ਆ।
ਜੀ।
ਕਾਰਵਾਈ ਉਹਨਾਂ ਤੇ ਵੀ ਬਣੂ ਹੋਊਗੀ ਇੱਕ ਦਿਨ।
ਜੀ।
ਜਿੱਥੇ ਗੈਰ ਕਾਨੂੰਨੀ ਹੁਕਮ ਦੇਣਾ ਗਲਤ ਹੈ, ਗੈਰ ਕਾਨੂੰਨੀ ਹੁਕਮ ਮੰਨਣਾ ਵੀ ਉਨੀ ਗਲਤੀ ਹੈ।
ਜੀ।
ਸੋ ਮੈਂ ਸਭ ਨੂੰ ਕਹਿਣਾ ਕਿ ਇਸ ਜਿਹੜੀ ਇਨਜਸਟਿਸ ਹੈ, ਜਿਹੜੀ ਸਾਡੇ ਨੌਜਵਾਨਾਂ ਤੇ ਟੌਰਚਰ ਕੀਤਾ ਜਾ ਰਿਹਾ ਹੈ, ਆਹ ਲੇਟੈਸਟ ਐਗਜ਼ਾਮਪਲ ਜਿਹੜੀ Bhaana Sidhu ਵਾਲੀ ਹੈ, ਇਸ ਇਸ਼ੂ ਤੇ ਸਭ ਨੂੰ ਇਕੱਠਿਆਂ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ।
ਜੀ, ਜੀ, ਇੱਕ ਆਖਰੀ ਸਵਾਲ ਲੈ ਲੈਂਦੇ ਆ ਰੋਮਾਣਾ ਜੀ, ਕਿ ਪਹਿਲਾਂ ਜਦੋਂ ਆਪਾਂ ਸਾਰਾ ਗੱਲ ਦੇਖਦੇ ਸੀ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਝੂਠੇ ਪਰਚੇ ਜੋ ਕਿ ਅਕਾਲੀ ਦਲ ਦੇ ਵੱਲੋਂ ਤੇ ਕਾਂਗਰਸ ਦੇ ਵੱਲੋਂ ਲੋਕਾਂ ਤੇ ਪਾਏ ਗਏ ਨੇ, ਸਾਡੀ ਸਰਕਾਰ ਬਣਦੇ ਹੀ ਜਿਹੜਾ ਆਪਾਂ ਉਹ ਪਹਿਲਾਂ ਪਰਚੇ ਰੱਦ ਕਰਾਂਗੇ, ਪਰ ਹੁਣ ਦਾ ਸਿਨੈਰੀਓ ਦੇਖੀਏ ਤਾਂ ਸਿਨੈਰੀਓ ਬਿਲਕੁਲ ਡਿਫਰੈਂਟ ਹੈ।
ਬ੍ਰਦਰ, ਅਕਾਲੀ ਦਲ ਦੀ ਸਰਕਾਰ ਦੀ ਮੈਂ ਗੱਲ ਕਰ ਸਕਦਾ ਹਾਂ, ਤੁਸੀਂ ਇੱਕ ਉਦਾਹਰਨ ਦਿਖਾ ਦਿਓ। ਇੰਨਾ ਕੁਛ ਤੁਸੀਂ ਬਾਕੀ ਤਾਂ ਛੱਡੋ, ਭਗਵੰਤ ਮਾਨ ਕੀ ਕੁਛ ਬਕਵਾਸ ਕਰਦਾ ਰਿਹਾ ਉਦੋਂ ਕੀ ਕੁਛ ਅਕਾਲੀ ਦਲ ਦੇ ਖਿਲਾਫ ਬੋਲਦਾ ਰਿਹਾ, ਕਿੱਕਲੀਆਂ ਗਾਈਆਂ, ਸੌ ਕੁਛ ਬੋਲਿਆ, and it was all utter nonsense.
ਜੀ, ਜੀ।
ਪਰ ਕਿਸੇ ਤੇ ਇਸ ਤਰ੍ਹਾਂ ਦਾ ਪਰਚਾ ਨਹੀਂ ਦਿੱਤਾ ਸੀ। ਠੀਕ ਹੈ ਯਾਰ, ਜੇ ਤੁਸੀਂ ਪਬਲਿਕ ਲਾਈਫ 'ਚ ਹੋ, you are open to scrutiny, ਤੁਹਾਡੇ ਬਾਰੇ ਲੋਕ ਗੱਲਾਂ ਕਰਨਗੇ ਵੀ, ਤੁਹਾਡੀ you have to be thick skinned ਕਿ ਉਹ ਸਾਰਾ ਕ੍ਰਿਟਿਸਿਜ਼ਮ ਫੇਅਰ ਔਰ ਅਨਫੇਅਰ ਤੁਹਾਨੂੰ ਸੁਣਨਾ ਪੈਣਾ। ਉਹ ਇਹ ਡੈਮੋਕ੍ਰੇਸੀ ਹੈ ਯਾਰ, ਠੀਕ ਹੈ। ਜਿਹੜਾ ਕਰਦਾ ਹੈ ਇਹ ਤਾਂ ਉਹਨੂੰ ਸੋਚਣਾ ਚਾਹੀਦਾ ਕਿ ਮੈਂ ਗੱਲ ਵਾਜਬ ਕਰ ਰਿਹਾ ਕਿ ਗੈਰ ਵਾਜਬ ਕਰ ਰਿਹਾ।
ਜੀ।
ਇੰਨਾ ਕੁਝ ਸਾਡੇ ਖਿਲਾਫ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ ਤੇ ਅਸੀਂ ਤਾਂ ਕੁਝ ਵੀ ਨਹੀਂ ਕੀਤਾ। ਬੇਅਦਬੀ ਦੇ ਮਸਲਿਆਂ ਦੇ ਵਿੱਚ ਤੁਸੀਂ ਵੇਖੋ, ਬਾਦਲ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਗਿਆ, ਇੱਕ ਸਿਸਟਮੈਟਿਕ ਤਰੀਕੇ ਨਾਲ ਟਾਰਗੇਟ ਕੀਤਾ ਗਿਆ ਕਿ ਇਹ ਬੇਅਦਬੀਆਂ ਇਹਨਾਂ ਨੇ ਕਰਾਈਆਂ।
ਜੀ।
ਅੱਜ ਬੇਅਦਬੀਆਂ ਦੀ ਜਿਹੜੀ ਸਿੱਟ ਬਣੀ ਸੀ, ਉਹਦਾ ਫਾਈਨਲ ਇਨਵੈਸਟੀਗੇਸ਼ਨ ਰਿਪੋਰਟ ਭਗਵੰਤ ਮਾਨ ਨੇ ਰਿਲੀਜ਼ ਕੀਤੀ।
ਜੀ।
ਚਲਾਨ ਕੋਰਟ ਦੇ ਵਿੱਚ ਪੇਸ਼ ਹੋ ਗਏ, ਕੋਰਟ ਦੇ ਵਿੱਚ ਟਰਾਇਲ ਚੱਲ ਗਏ, ਤੇ ਕਿੱਥੇ ਹੈ ਜੀ ਬਾਦਲ ਸਾਹਿਬ ਦਾ ਨਾਂ? ਕਿੱਥੇ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ? ਕਿੱਥੇ ਹੈ ਕਿਸੇ ਅਕਾਲੀ ਵਰਕਰ ਦਾ ਨਾਂ? ਫਿਰ ਉਹ ਸਾਰਾ ਮਤਲਬ ਇੱਕ ਕੂੜ ਪ੍ਰਚਾਰ ਹੀ ਸੀ ਨਾ ਜੀ।
ਜੀ।
ਤੇ ਅੱਜ ਜਦੋਂ ਇਹਨਾਂ ਦੇ ਖਿਲਾਫ ਕੋਈ ਆਵਾਜ਼ ਚੱਕਦਾ ਹੈ, ਇਹਨਾਂ ਦੀਆਂ ਇਨਜਸਟਿਸ ਦੇ ਖਿਲਾਫ ਕੋਈ ਆਵਾਜ਼ ਚੱਕਦਾ ਹੈ, ਇਹਨਾਂ ਤੋਂ ਜਿਹੜੇ ਵਾਅਦੇ ਕਰਕੇ ਲੋਕਾਂ ਨਾਲ ਤੇ ਭੱਜੇ ਹੈ ਉਸ ਦੇ ਖਿਲਾਫ ਆਵਾਜ਼ ਚੱਕਦਾ ਹੈ, ਤੇ ਉਹਦੇ ਤੇ ਤਸ਼ੱਦਦ ਕਿਵੇਂ ਕੀਤਾ ਜਾਂਦਾ ਹੈ, ਉਹਦੇ ਤੇ ਪਰਚੇ ਦਿੱਤੇ ਜਾਂਦੇ ਹੈ, ਉਹਦੇ ਪਰਿਵਾਰਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਅਫਸਰ ਵੀ ਸੁਣ ਲੈਣ, ਸਰਕਾਰ ਵਾਲੇ ਵੀ ਸੁਣ ਲੈਣ, ਇਹ ਸਦਾ ਇਹ ਦਿਨ ਨਹੀਂ ਰਹਿੰਦੇ ਹੁੰਦੇ। ਅੰਗਰੇਜ਼ੀ 'ਚ ਇੱਕ ਕਹਾਵਤ ਹੈ, whatever goes around comes around. ਇਹ ਦਿਨ ਫਿਰਨੇ ਹੈ। 10 ਸਾਲ ਅਸੀਂ ਵੀ ਸਰਕਾਰ 'ਚ ਰਹੇ ਹਾਂ, ਸਰਕਾਰ 'ਚੋਂ ਬਾਹਰ ਹੋਏ ਅਸੀਂ ਵੀ, ਤੇ ਤੁਸੀਂ ਵੀ ਛੇਤੀ ਹੋ ਜਾਣਾ। ਤੇ ਫੇਰ ਕਾਨੂੰਨ ਦੇ ਕਟਹਿਰੇ ਦੇ ਵਿੱਚ ਇਹ ਸਾਰੇ ਖੜੇ ਕੀਤੇ ਜਾਏ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਧੰਨਵਾਦ ਜੀ।
ਰੋਮਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਦੇ ਉੱਤੇ।
ਧੰਨਵਾਦ ਜੀ ਤੁਹਾਡਾ ਬਹੁਤ।
ਜੀ ਜੀ।
Thank you.
Romana ਜੀ, ਪਹਿਲਾਂ ਦੇਖਿਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਰੁੱਖ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਸਭ ਤੋਂ ਪਹਿਲਾਂ ਤੁਹਾਡੇ ਤੇ ਪਰਚਾ ਹੋਇਆ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੂੰ ਜਿੱਦੀ ਜ਼ਮਾਨਤ ਮਿਲੀ, ਉਹਨਾਂ ਦੇ ਉੱਤੇ ਪਰਚਾ ਹੋ ਗਿਆ, ਤੇ ਹੁਣ Bhaana Sidhu ਜੋ ਕਿ ਲਗਾਤਾਰ ਪੰਜਾਬ ਦੇ ਮੁੱਦੇ ਚੁੱਕ ਰਿਹਾ ਸੀ, ਇੱਕ ਵਾਰ ਮਾਮਲਾ ਦਰਜ ਹੋਇਆ, ਜਿੱਦੀ ਜ਼ਮਾਨਤ ਮਿਲੀ, ਲਗਾਤਾਰ ਦੋ ਮਾਮਲੇ ਤੇ ਕੁੱਲ ਮਿਲਾ ਕੇ ਤਿੰਨ ਮਾਮਲੇ ਦਰਜ ਕਰ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ?
ਦੇਖੋ, ਬੜੇ ਸਖਤ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਮੈਂ।
ਜੀ।
ਹੈਰਾਨ ਹੈ ਪੰਜਾਬ ਦੇ ਮੁੱਖ ਮੰਤਰੀ ਤੇ, ਉਹਦੀ ਸਹਿਨਸ਼ੀਲਤਾ ਦੇਖੋ ਕਿ ਕੋਈ ਵੀ ਕ੍ਰਿਟਿਸਿਜ਼ਮ ਆਪਦੇ ਖਿਲਾਫ ਸੁਣਨ ਨੂੰ ਤਿਆਰ ਨਹੀਂ।
ਜੀ। ਜੀ।
ਔਰੰਗਜ਼ੇਬ ਦੀ ਰੂਹ ਆ ਗਈ ਲੱਗਦੀ ਹੈ ਮੈਨੂੰ ਉਹਦੇ ਵਿੱਚ। ਚਲੋ ਤੁਸੀਂ ਮੇਰੇ ਪਰਚੇ ਦਾ ਜ਼ਿਕਰ ਕੀਤਾ, ਖਹਿਰਾ ਸਾਹਿਬ ਦੇ ਪਰਚੇ ਦਾ ਵੀ ਜ਼ਿਕਰ ਕੀਤਾ, ਹੁਣ ਭਾਨੇ ਸਿੱਧੂ ਵਾਲੇ ਇਸ਼ੂ ਤੇ ਇੱਕ ਪਰਚਾ ਪਹਿਲਾਂ ਉਹਦੇ 'ਚ ਜ਼ਮਾਨਤ ਮਿਲੀ, ਦੂਜਾ ਪਰਚਾ ਹੁਣ ਹੋਰ ਵੀ ਤੀਜਾ ਪਰਚਾ ਕਰਤਾ।
ਜੀ ਜੀ।
ਮੈਂ ਇਸ ਗੱਲ ਦੀ ਨਿੰਦਾ ਕਰਦਾ। ਉਹ ਚਲੋ ਸਾਡੇ ਖਿਲਾਫ ਵੀ ਬਥੇਰਾ ਬੋਲਦਾ ਰਿਹਾ, ਪਰਸਨਲ ਟਿੱਪਣੀਆਂ ਵੀ ਉਹਨੇ ਕੀਤੀਆਂ, ਪਰ ਅਸੀਂ ਕਦੇ ਇਸ ਹੱਦ ਤੱਕ ਨਹੀਂ ਗਏ ਸੀ।
ਜੀ ਜੀ।
Because ਜਦੋਂ ਤੁਸੀਂ ਡੈਮੋਕ੍ਰੇਸੀ ਚ ਹੋ ਨਾ ਜੀ, ਡੈਮੋਕ੍ਰੇਸੀ ਦੇ ਵਿੱਚ ਹਰੇਕ ਬੰਦੇ ਨੂੰ ਫਰੀਡਮ ਆਫ ਸਪੀਚ, ਆਪਦੇ ਵਿਚਾਰ ਰੱਖਣ ਦੀ ਖੁੱਲ੍ਹ ਦਿੱਤੀ ਗਈ ਹੈ ਕਨਸਟੀਟਿਊਸ਼ਨ ਦੇ ਵਿੱਚ।
ਹੂੰ। ਜੀ
ਉਹ ਵਿਚਾਰ ਮੈਨੂੰ ਚੰਗੇ ਵੀ ਲੱਗ ਸਕਦੇ ਆ, ਮੈਨੂੰ ਨਹੀਂ ਵੀ ਚੰਗੇ ਲੱਗ ਸਕਦੇ।
ਜੀ।
ਪਰ ਜੇ ਮੈਨੂੰ ਨਹੀਂ ਚੰਗੇ ਲੱਗਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਸਰਕਾਰੀ ਜ਼ਬਰ ਜਨਾਹ ਢਾਹ ਕੇ, ਉਹਦੇ ਤੇ ਤਸ਼ੱਦਦ ਢਾਹ ਕੇ ਤੇ ਮੈਂ ਪਰਚੇ ਦੇ ਕੇ ਤੇ ਉਹਨੂੰ ਤੁੰਨ ਕੇ ਅੰਦਰ ਕਰ ਦਿਆਂ।
ਹੂੰ। ਜੀ।
ਕੱਲਾ ਇਹ ਨਹੀਂ, ਉਹਦੇ ਟੌਰਚਰ ਦੀਆਂ ਖਬਰਾਂ ਆਈਆਂ ਪੁਲਿਸ ਕਸਟਡੀ ਦੇ ਵਿੱਚ, ਮੈਂ ਉਸ ਗੱਲ ਦੀ ਵੀ ਨਿੰਦਾ ਕਰਦਾ। ਤੇ ਮੈਂ ਇਹ ਵੀ ਕਹਿੰਦਾ ਸਾਰਿਆਂ ਨੂੰ ਇਨ ਵਨ ਵੌਇਸ ਕਰਨਾ ਚਾਹੀਦਾ।
ਜੀ।
ਪੰਜਾਬ ਦੇ ਨੌਜਵਾਨ ਹੈਗੇ ਆ ਸਾਰੇ, ਠੀਕ ਹੈ, ਇਮੋਸ਼ਨਲ ਹੋ ਕੇ ਕਈ ਵਾਰੀ ਬੰਦਾ ਕਈ ਗੱਲਾਂ ਕਰ ਜਾਂਦਾ, ਬਟ ਜੋ ਗੱਲਾਂ ਜਿਹਦਾ ਕੋਈ ਵਿਚਾਰ ਹੈ ਜੀ, ਉਹ ਵਿਚਾਰ ਉਸ ਬੰਦੇ ਨੂੰ ਰੱਖਣ ਦਾ ਪੂਰਾ ਇਖਤਿਆਰ ਵੀ ਹੈ ਤੇ ਪੂਰਾ ਅਧਿਕਾਰ ਵੀ ਹੋਣਾ ਚਾਹੀਦਾ।
ਜੀ। ਹੂੰ। ਜੀ।
ਮੈਂ ਤਰੀਕ ਤੇ ਪਿਛਲੀ ਵਾਰੀ ਵੇਖਿਆ ਕਿਵੇਂ ਪੁਲਿਸ ਧੂਆ ਘੜੀਸੀ ਕਰ ਰਹੀ ਸੀ, ਇਸ ਤਰੀਕ ਤੇ ਵੀ ਵੇਖਿਆ। ਮੈਂ ਉਹਨੂੰ ਵੀ ਕਹਿਣਾ ਚਾਹੂੰਗਾ ਛੋਟੇ ਵੀਰ ਨੂੰ ਕਿ ਘਬਰਾਉਣ ਦੀ ਗੱਲ ਨਹੀਂ, ਇਹੋ ਜਿਹੀਆਂ ਮੁਸੀਬਤਾਂ ਸੰਕਟ ਜਿਹੜੇ ਆਉਂਦੇ ਆ, ਇਹ ਬੰਦੇ ਨੂੰ ਤਕੜਾ ਬੰਦਾ ਹੋ ਕੇ ਇਹਨਾਂ ਚੋਂ ਨਿਕਲਦਾ।
ਹੂੰ।
ਮੈਂ ਵੀ 10 ਦਿਨ ਜੇਲ੍ਹ ਚ ਲਾ ਕੇ ਆਇਆ, ਤਕੜੇ ਹੋ ਕੇ ਹੀ ਨਿਕਲੇ ਆ।
ਜੀ ਜੀ
ਸੋ ਘਬਰਾਉਣ ਦੀ ਲੋੜ ਨਹੀਂ। ਮੈਂ ਆਪਦੇ ਵੱਲੋਂ, ਮੈਂ ਆਪਦੀ ਪਾਰਟੀ ਵੱਲੋਂ ਵੀ ਇਹ ਕਹਿ ਰਿਹਾ ਕਿ ਅਸੀਂ ਡਟ ਕੇ ਇਸ ਇਸ਼ੂ ਤੇ, ਇਹ ਜਿਹੜਾ ਤਸ਼ੱਦਦ ਉਹਦੇ ਤੇ ਕੀਤਾ ਜਾ ਰਿਹਾ ਉਹਦੇ ਨਾਲ ਖੜੇ ਆ, ਸਰਕਾਰ ਦਾ ਵਿਰੋਧ ਕਰਦੇ ਹਾਂ।
ਜੀ ਜੀ। Romana ਜੀ, ਕੀ ਕਾਰਨ ਮੰਨਦੇ ਹੋ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਆਈ ਸੀ ਤਾਂ ਇਹਨਾਂ ਨੌਜਵਾਨਾਂ ਦਾ ਹੀ ਸਹਾਰਾ ਲਿਆ ਸੀ ਪ੍ਰਚਾਰ ਦੇ ਲਈ, ਪਰ ਜਿਵੇਂ ਸੱਤਾ ਦੇ ਵਿੱਚ ਆਈ ਅੱਜ ਉਹੀ ਨੌਜਵਾਨ, ਚਾਹੇ ਉਹ ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦਾ ਮੁੱਦਾ ਹੋਵੇ, ਮੱਤੇਵਾੜਾ ਜੰਗਲ ਦਾ ਮੁੱਦਾ ਹੋਵੇ ਜਾਂ ਫਿਰ BBMB ਦਾ ਮੁੱਦਾ ਹੋਵੇ, ਸਾਰੇ ਮੁੱਦੇ ਪਹਿਲਾਂ lakha sidhana ਅਤੇ ਇਹਦੇ Bhaana Sidhu ਦੇ ਵੱਲੋਂ ਹੀ ਚੁੱਕੇ ਜਾ ਰਹੇ ਸੀ, ਤੇ ਸਰਕਾਰ ਦਾ ਕੰਮ ਜੇਕਰ ਨੌਜਵਾਨ ਕਰ ਰਹੇ ਨੇ ਫਿਰ ਵੀ ਸਰਕਾਰਾਂ ਨੂੰ ਕੀ ਤਕਲੀਫ ਹੈ?
ਦੇਖੋ, ਸਰਕਾਰ ਦਾ ਕੰਮ ਕਰ ਰਹੇ ਹੋਣ ਜਾਂ ਨਾ ਕਰ ਰਹੇ ਹੋਣ, that is a different matter.
ਜੀ।
ਜਿਹੜੀ ਗੱਲ ਕੋਈ ਆਪਦਾ ਵਿਚਾਰ ਰੱਖਦਾ ਹੈ, ਉਹਨੂੰ ਤੁਸੀਂ ਕਿਵੇਂ, how can you suppress freedom of speech? ਇਹ ਤਾਂ ਕਨਸਟੀਟਿਊਸ਼ਨ ਦੇ ਵਿੱਚ, ਇਹ ਤਾਂ ਸੰਵਿਧਾਨ ਦੇ ਵਿੱਚ ਸਾਨੂੰ ਇਸ ਗੱਲ ਦਾ ਰਾਈਟ ਦਿੱਤਾ ਗਿਆ ਹੈ, freedom of speech is a fundamental right. ਤੁਸੀਂ ਬੰਦਿਆਂ ਦੀ ਫੰਡਾਮੈਂਟਲ ਰਾਈਟ ਨੂੰ ਖਤਮ ਕਰ ਰਹੇ ਹੋ। ਪਹਿਲਾਂ ਇਹੀ ਨੌਜਵਾਨ ਤੁਹਾਨੂੰ ਚੰਗੇ ਲੱਗਦੇ ਸੀ, ਜਦੋਂ ਇਹ ਗੱਲ ਉਸ ਵੇਲੇ ਦੀਆਂ ਸਰਕਾਰਾਂ ਦੇ ਖਿਲਾਫ ਚੱਕਦੇ ਸੀ, ਤੁਹਾਨੂੰ ਚੰਗੇ ਲੱਗਦੇ ਸੀ।
ਜੀ।
ਤੁਸੀਂ ਇਹਨਾਂ ਨਾਲ ਫੋਟੋਆਂ ਖਿਚਾਉਂਦੇ ਰਹੇ ਹੋ, ਇਹਨਾਂ ਨੂੰ ਇਨਕਰੇਜ ਕਰਦੇ ਰਹੇ ਹੋ। ਸਰਕਾਰ ਦੇ ਵਿੱਚ ਆਏ ਤੇ ਇਹੋ ਜਿਹੇ ਤੁਹਾਡੇ ਰੰਗ ਬਦਲੇ ਕਿ ਤੁਸੀਂ ਅੱਜ ਇਹਨਾਂ ਨੌਜਵਾਨਾਂ ਤੇ ਤਸ਼ੱਦਦ ਕਰਕੇ ਇਕੱਲਾ ਤੁਸੀਂ ਇਹਨਾਂ ਨੂੰ ਨਹੀਂ ਡਰਾਉਣ ਦਾ ਕੰਮ ਹੀ ਕਰ ਰਹੇ।
ਜੀ ਜੀ।
ਇਹ ਇਹਨਾਂ ਲੋਕਾਂ ਨੂੰ, ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਆ ਨਾ ਕਿ ਉਦਾਹਰਣ ਸੈੱਟ ਕਰ ਰਹੇ ਆ ਕਿ ਜਿਹੜਾ ਬੰਦਾ ਸਾਡੇ ਖਿਲਾਫ ਬੋਲੂਗਾ ਉਹਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਹੋਊਗਾ। ਅੱਜ ਖਬਰਾਂ ਆ ਰਹੀਆਂ ਕਿ CIA staff ਦੇ ਵਿੱਚ ਟੌਰਚਰ ਕੀਤਾ ਜਾ ਰਿਹਾ ਹੈ। ਕੀ ਹੈ ਜੀ ਇਹ? ਕੋਈ ਇਹੋ ਜਿਹੇ ਹਾਲਾਤ ਹੁੰਦੇ ਆ ਡੈਮੋਕ੍ਰੇਸੀ ਦੇ ਵਿੱਚ? ਮੈਂ ਤਾਂ ਪੁਲਿਸ ਅਫਸਰਾਂ ਤੇ ਹੈਰਾਨ ਹੈ ਜਿਹੜੇ ਇਹਨਾਂ ਦੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰ ਰਹੇ ਆ।
ਜੀ।
ਕਾਰਵਾਈ ਉਹਨਾਂ ਤੇ ਵੀ ਬਣੂ ਹੋਊਗੀ ਇੱਕ ਦਿਨ।
ਜੀ।
ਜਿੱਥੇ ਗੈਰ ਕਾਨੂੰਨੀ ਹੁਕਮ ਦੇਣਾ ਗਲਤ ਹੈ, ਗੈਰ ਕਾਨੂੰਨੀ ਹੁਕਮ ਮੰਨਣਾ ਵੀ ਉਨੀ ਗਲਤੀ ਹੈ।
ਜੀ।
ਸੋ ਮੈਂ ਸਭ ਨੂੰ ਕਹਿਣਾ ਕਿ ਇਸ ਜਿਹੜੀ ਇਨਜਸਟਿਸ ਹੈ, ਜਿਹੜੀ ਸਾਡੇ ਨੌਜਵਾਨਾਂ ਤੇ ਟੌਰਚਰ ਕੀਤਾ ਜਾ ਰਿਹਾ ਹੈ, ਆ ਲੇਟੈਸਟ ਐਗਜ਼ਾਮਪਲ ਜਿਹੜੀ Bhaana Sidhu ਵਾਲੀ ਹੈ, ਇਸ ਇਸ਼ੂ ਤੇ ਸਭ ਨੂੰ ਇਕੱਠਿਆਂ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ।
ਜੀ, ਜੀ, ਇੱਕ ਆਖਰੀ ਸਵਾਲ ਲੈ ਲੈਂਦੇ ਆ ਰੋਮਾਣਾ ਜੀ, ਕਿ ਪਹਿਲਾਂ ਜਦੋਂ ਆਪਾਂ ਸਾਰਾ ਗੱਲ ਦੇਖਦੇ ਸੀ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਝੂਠੇ ਪਰਚੇ ਜੋ ਕਿ ਅਕਾਲੀ ਦਲ ਦੇ ਵੱਲੋਂ ਤੇ ਕਾਂਗਰਸ ਦੇ ਵੱਲੋਂ ਲੋਕਾਂ ਤੇ ਪਾਏ ਗਏ ਨੇ, ਸਾਡੀ ਸਰਕਾਰ ਬਣਦੇ ਹੀ ਜਿਹੜਾ ਆਪਾਂ ਉਹ ਪਹਿਲਾਂ ਪਰਚੇ ਰੱਦ ਕਰਾਂਗੇ, ਪਰ ਹੁਣ ਦਾ ਸਿਨੈਰੀਓ ਦੇਖੀਏ ਤਾਂ ਸਿਨੈਰੀਓ ਬਿਲਕੁਲ ਡਿਫਰੈਂਟ ਹੈ।
ਬ੍ਰਦਰ, ਅਕਾਲੀ ਦਲ ਦੀ ਸਰਕਾਰ ਦੀ ਮੈਂ ਗੱਲ ਕਰ ਸਕਦਾ ਹਾਂ, ਤੁਸੀਂ ਇੱਕ ਉਦਾਹਰਨ ਦਿਖਾ ਦਿਓ। ਇੰਨਾ ਕੁਛ ਤੁਸੀਂ ਬਾਕੀ ਤਾਂ ਛੱਡੋ, ਭਗਵੰਤ ਮਾਨ ਕੀ ਕੁਛ ਬਕਵਾਸ ਕਰਦਾ ਰਿਹਾ ਉਦੋਂ, ਕੀ ਕੁਛ ਅਕਾਲੀ ਦਲ ਦੇ ਖਿਲਾਫ ਬੋਲਦਾ ਰਿਹਾ, ਕਿੱਕਲੀਆਂ ਗਾਈਆਂ, ਸੌ ਕੁਛ ਬੋਲਿਆ, and it was all utter nonsense.
ਜੀ, ਜੀ।
ਪਰ ਕਿਸੇ ਤੇ ਇਸ ਤਰ੍ਹਾਂ ਦਾ ਪਰਚਾ ਨਹੀਂ ਦਿੱਤਾ ਸੀ। ਠੀਕ ਹੈ ਯਾਰ, ਜੇ ਤੁਸੀਂ ਪਬਲਿਕ ਲਾਈਫ 'ਚ ਹੋ, you are open to scrutiny, ਤੁਹਾਡੇ ਬਾਰੇ ਲੋਕ ਗੱਲਾਂ ਕਰਨਗੇ ਵੀ, ਤੁਹਾਡੀ you have to be thick skinned ਕਿ ਉਹ ਸਾਰਾ ਕ੍ਰਿਟਿਸਿਜ਼ਮ ਫੇਅਰ ਔਰ ਅਨਫੇਅਰ ਤੁਹਾਨੂੰ ਸੁਣਨਾ ਪੈਣਾ। ਉਹ ਇਹ ਡੈਮੋਕ੍ਰੇਸੀ ਹੈ ਯਾਰ, ਠੀਕ ਹੈ। ਜਿਹੜਾ ਕਰਦਾ ਹੈ ਇਹ ਤਾਂ ਉਹਨੂੰ ਸੋਚਣਾ ਚਾਹੀਦਾ ਕਿ ਮੈਂ ਗੱਲ ਵਾਜਬ ਕਰ ਰਿਹਾ ਕਿ ਗੈਰ ਵਾਜਬ ਕਰ ਰਿਹਾ।
ਜੀ।
ਇੰਨਾ ਕੁਝ ਸਾਡੇ ਖਿਲਾਫ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ ਤੇ ਅਸੀਂ ਤਾਂ ਕੁਝ ਵੀ ਨਹੀਂ ਕੀਤਾ। ਬੇਅਦਬੀ ਦੇ ਮਸਲਿਆਂ ਦੇ ਵਿੱਚ ਤੁਸੀਂ ਵੇਖੋ, ਬਾਦਲ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਗਿਆ, ਇੱਕ ਸਿਸਟਮੈਟਿਕ ਤਰੀਕੇ ਨਾਲ ਟਾਰਗੇਟ ਕੀਤਾ ਗਿਆ ਕਿ ਇਹ ਬੇਅਦਬੀਆਂ ਇਹਨਾਂ ਨੇ ਕਰਾਈਆਂ।
ਜੀ।
ਅੱਜ ਬੇਅਦਬੀਆਂ ਦੀ ਜਿਹੜੀ ਸਿੱਟ ਬਣੀ ਸੀ, ਉਹਦਾ ਫਾਈਨਲ ਇਨਵੈਸਟੀਗੇਸ਼ਨ ਰਿਪੋਰਟ ਭਗਵੰਤ ਮਾਨ ਨੇ ਰਿਲੀਜ਼ ਕੀਤੀ।
ਜੀ।
ਚਲਾਨ ਕੋਰਟ ਦੇ ਵਿੱਚ ਪੇਸ਼ ਹੋ ਗਏ, ਕੋਰਟ ਦੇ ਵਿੱਚ ਟ੍ਰਾਇਲ ਚੱਲ ਗਏ, ਤੇ ਕਿੱਥੇ ਹੈ ਜੀ ਬਾਦਲ ਸਾਹਿਬ ਦਾ ਨਾਂ? ਕਿੱਥੇ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ? ਕਿੱਥੇ ਹੈ ਕਿਸੇ ਅਕਾਲੀ ਵਰਕਰ ਦਾ ਨਾਂ?
ਫਿਰ ਉਹ ਸਾਰਾ ਮਤਲਬ ਇੱਕ ਕੂੜ ਪ੍ਰਚਾਰ ਹੀ ਸੀ ਨਾ ਜੀ।
ਜੀ ਜੀ
ਤੇ ਅੱਜ ਜਦੋਂ ਇਹਨਾਂ ਦੇ ਖਿਲਾਫ ਕੋਈ ਆਵਾਜ਼ ਚੱਕਦਾ ਹੈ, ਇਹਨਾਂ ਦੀਆਂ ਇਨਜਸਟਿਸ ਦੇ ਖਿਲਾਫ ਕੋਈ ਆਵਾਜ਼ ਚੱਕਦਾ ਹੈ, ਇਹਨਾਂ ਤੋਂ ਜਿਹੜੇ ਵਾਅਦੇ ਕਰਕੇ ਲੋਕਾਂ ਨਾਲ ਤੇ ਭੱਜੇ ਹੈ ਉਸ ਦੇ ਖਿਲਾਫ ਆਵਾਜ਼ ਚੱਕਦਾ ਹੈ, ਤੇ ਉਹਦੇ ਤੇ ਤਸ਼ੱਦਦ ਕਿਵੇਂ ਕੀਤਾ ਜਾਂਦਾ ਹੈ, ਉਹਦੇ ਤੇ ਪਰਚੇ ਦਿੱਤੇ ਜਾਂਦੇ ਹੈ, ਉਹਦੇ ਪਰਿਵਾਰਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਅਫਸਰ ਵੀ ਸੁਣ ਲੈਣ, ਸਰਕਾਰ ਵਾਲੇ ਵੀ ਸੁਣ ਲੈਣ, ਇਹ ਸਦਾ ਇਹ ਦਿਨ ਨਹੀਂ ਰਹਿੰਦੇ ਹੁੰਦੇ।
ਜੀ ਜੀ
ਅੰਗਰੇਜ਼ੀ 'ਚ ਇੱਕ ਕਹਾਵਤ ਹੈ, whatever goes around comes around. ਇਹ ਦਿਨ ਫਿਰਨੇ ਹੈ। 10 ਸਾਲ ਅਸੀਂ ਵੀ ਸਰਕਾਰ 'ਚ ਰਹੇ ਹਾਂ, ਸਰਕਾਰ 'ਚੋਂ ਬਾਹਰ ਹੋਏ ਅਸੀਂ ਵੀ, ਤੇ ਤੁਸੀਂ ਵੀ ਛੇਤੀ ਹੋ ਜਾਣਾ।
ਜੀ
ਤੇ ਫੇਰ ਕਾਨੂੰਨ ਦੇ ਕਟਹਿਰੇ ਦੇ ਵਿੱਚ ਇਹ ਸਾਰੇ ਖੜੇ ਕੀਤੇ ਜਾਏ।
ਜੀ। ਬਹੁਤ ਬਹੁਤ ਧੰਨਵਾਦ ਰੋਮਾਣਾ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਧੰਨਵਾਦ, ਧੰਨਵਾਦ ਜੀ,
ਰੋਮਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਦੇ ਉੱਤੇ।
ਧੰਨਵਾਦ ਜੀ ਤੁਹਾਡਾ ਬਹੁਤ, thank you.
ਜੀ ਜੀ। Romana ਜੀ, ਪਹਿਲਾਂ ਦੇਖਿਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਰੁੱਖ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਸਭ ਤੋਂ ਪਹਿਲਾਂ ਤੁਹਾਡੇ ਤੇ ਪਰਚਾ ਹੋਇਆ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੂੰ ਜਿੱਦੀ ਜ਼ਮਾਨਤ ਮਿਲੀ, ਉਹਨਾਂ ਦੇ ਉੱਤੇ ਪਰਚਾ ਹੋ ਗਿਆ, ਤੇ ਹੁਣ Bhaana Sidhu ਜੋ ਕਿ ਲਗਾਤਾਰ ਪੰਜਾਬ ਦੇ ਮੁੱਦੇ ਚੁੱਕ ਰਿਹਾ ਸੀ, ਇੱਕ ਵਾਰ ਮਾਮਲਾ ਦਰਜ ਹੋਇਆ, ਜਿੱਦੀ ਜ਼ਮਾਨਤ ਮਿਲੀ, ਲਗਾਤਾਰ ਦੋ ਮਾਮਲੇ ਤੇ ਕੁੱਲ ਮਿਲਾ ਕੇ ਤਿੰਨ ਮਾਮਲੇ ਦਰਜ ਕਰ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ?
ਦੇਖੋ, ਬੜੇ ਸਖਤ ਸ਼ਬਦਾਂ 'ਚ ਇਸ ਗੱਲ ਦੀ ਨਿੰਦਾ ਕਰਦਾ ਮੈਂ।
ਜੀ
ਹੈਰਾਨ ਹੈ ਪੰਜਾਬ ਦੇ ਮੁੱਖ ਮੰਤਰੀ ਤੇ, ਉਹਦੀ ਸਹਿਨਸ਼ੀਲਤਾ ਦੇਖੋ ਕਿ ਕੋਈ ਵੀ ਕ੍ਰਿਟਿਸਿਜ਼ਮ ਆਪਦੇ ਖਿਲਾਫ ਸੁਣਨ ਨੂੰ ਤਿਆਰ ਨਹੀਂ।
ਜੀ ਜੀ
ਔਰੰਗਜ਼ੇਬ ਦੀ ਰੂਹ ਆ ਗਈ ਲੱਗਦੀ ਹੈ ਮੈਨੂੰ ਉਹਦੇ ਵਿੱਚ। ਚਲੋ ਤੁਸੀਂ ਮੇਰੇ ਪਰਚੇ ਦਾ ਜ਼ਿਕਰ ਕੀਤਾ, ਖਹਿਰਾ ਸਾਹਿਬ ਦੇ ਪਰਚੇ ਦਾ ਵੀ ਜ਼ਿਕਰ ਕੀਤਾ, ਹੁਣ ਭਾਨੇ ਸਿੱਧੂ ਵਾਲੇ ਇਸ਼ੂ ਤੇ ਇੱਕ ਪਰਚਾ ਪਹਿਲਾਂ ਉਹਦੇ 'ਚ ਜ਼ਮਾਨਤ ਮਿਲੀ, ਦੂਜਾ ਪਰਚਾ, ਹੁਣ ਹੋਰ ਵੀ ਤੀਜਾ ਪਰਚਾ ਕਰਤਾ।
ਜੀ ਜੀ
ਮੈਂ ਇਸ ਗੱਲ ਦੀ ਨਿੰਦਾ ਕਰਦਾ। ਉਹ ਚਲੋ ਸਾਡੇ ਖਿਲਾਫ ਵੀ ਬਥੇਰਾ ਬੋਲਦਾ ਰਿਹਾ, ਪਰਸਨਲ ਟਿੱਪਣੀਆਂ ਵੀ ਉਹਨੇ ਕੀਤੀਆਂ, ਪਰ ਅਸੀਂ ਕਦੇ ਇਸ ਹੱਦ ਤੱਕ ਨਹੀਂ ਗਏ ਸੀ।
ਜੀ ਜੀ
because ਜਦੋਂ ਤੁਸੀਂ ਡੈਮੋਕ੍ਰੇਸੀ ਚ ਹੋ ਨਾ ਜੀ, ਡੈਮੋਕ੍ਰੇਸੀ ਦੇ ਵਿੱਚ ਹਰੇਕ ਬੰਦੇ ਨੂੰ ਫਰੀਡਮ ਆਫ ਸਪੀਚ, ਆਪਦੇ ਵਿਚਾਰ ਰੱਖਣ ਦੀ ਖੁੱਲ੍ਹ ਦਿੱਤੀ ਗਈ ਹੈ ਕਨਸਟੀਟਿਊਸ਼ਨ ਦੇ ਵਿੱਚ।
ਹੂੰ ਜੀ
ਉਹ ਵਿਚਾਰ ਮੈਨੂੰ ਚੰਗੇ ਵੀ ਲੱਗ ਸਕਦੇ ਆ, ਮੈਨੂੰ ਨਹੀਂ ਵੀ ਚੰਗੇ ਲੱਗ ਸਕਦੇ।
ਜੀ
ਪਰ ਜੇ ਮੈਨੂੰ ਨਹੀਂ ਚੰਗੇ ਲੱਗਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਸਰਕਾਰੀ ਜ਼ਬਰ ਜਨਾਹ ਢਾਹ ਕੇ, ਉਹਦੇ ਤੇ ਤਸ਼ੱਦਦ ਢਾਹ ਕੇ ਤੇ ਮੈਂ ਪਰਚੇ ਦੇ ਕੇ ਤੇ ਉਹਨੂੰ ਤੁੰਨ ਕੇ ਅੰਦਰ ਕਰ ਦਿਆਂ।
ਹੂੰ ਜੀ
ਕੱਲਾ ਇਹ ਨਹੀਂ, ਉਹਦੇ ਟੌਰਚਰ ਦੀਆਂ ਖਬਰਾਂ ਆਈਆਂ ਪੁਲਿਸ ਕਸਟਡੀ ਦੇ ਵਿੱਚ, ਮੈਂ ਉਸ ਗੱਲ ਦੀ ਵੀ ਨਿੰਦਾ ਕਰਦਾ। ਤੇ ਮੈਂ ਇਹ ਵੀ ਕਹਿੰਦਾ ਸਾਰਿਆਂ ਨੂੰ ਇਨ ਵਨ ਵੌਇਸ, ਇੱਕ ਆਵਾਜ਼ ਦੇ ਵਿੱਚ ਇਸ ਚੀਜ਼ ਨੂੰ ਕੰਡੈਮ ਕਰਨਾ ਚਾਹੀਦਾ।
ਜੀ
ਪੰਜਾਬ ਦੇ ਨੌਜਵਾਨ ਹੈਗੇ ਇਹ ਸਾਰੇ, ਠੀਕ ਹੈ, ਇਮੋਸ਼ਨਲ ਹੋ ਕੇ ਕਈ ਵਾਰੀ ਬੰਦਾ ਕਈ ਗੱਲਾਂ ਕਰ ਜਾਂਦਾ, ਬਟ ਜੋ ਗੱਲਾਂ ਜਿਹਦਾ ਕੋਈ ਵਿਚਾਰ ਹੈ ਜੀ, ਉਹ ਵਿਚਾਰ ਉਸ ਬੰਦੇ ਨੂੰ ਰੱਖਣ ਦਾ ਪੂਰਾ ਇਖਤਿਆਰ ਵੀ ਹੈ ਤੇ ਪੂਰਾ ਅਧਿਕਾਰ ਵੀ ਹੋਣਾ ਚਾਹੀਦਾ।
ਜੀ ਜੀ।
ਮੈਂ ਤਰੀਕ ਤੇ ਪਿਛਲੀ ਵਾਰੀ ਵੇਖਿਆ ਕਿਵੇਂ ਪੁਲਿਸ ਧੂਆ ਘੜੀਸੀ ਕਰ ਰਹੀ ਸੀ, ਇਸ ਤਰੀਕ ਤੇ ਵੀ ਵੇਖਿਆ। ਮੈਂ ਉਹਨੂੰ ਵੀ ਕਹਿਣਾ ਚਾਹੂੰਗਾ ਛੋਟੇ ਵੀਰ ਨੂੰ ਕਿ ਘਬਰਾਉਣ ਦੀ ਗੱਲ ਨਹੀਂ, ਇਹੋ ਜਿਹੀਆਂ ਮੁਸੀਬਤਾਂ ਸੰਕਟ ਜਿਹੜੇ ਆਉਂਦੇ ਆ, ਇਹ ਬੰਦੇ ਨੂੰ ਤਕੜਾ ਬੰਦਾ ਹੋ ਕੇ ਇਹਨਾਂ ਚੋਂ ਨਿਕਲਦਾ। ਮੈਂ ਵੀ 10 ਦਿਨ ਜੇਲ੍ਹ ਚ ਲਾ ਕੇ ਆਇਆ, ਤਕੜੇ ਹੋ ਕੇ ਹੀ ਨਿਕਲੇ ਆ।
ਜੀ ਜੀ।
ਸੋ ਘਬਰਾਉਣ ਦੀ ਲੋੜ ਨਹੀਂ। ਮੈਂ ਆਪਦੇ ਵੱਲੋਂ, ਮੈਂ ਆਪਦੀ ਪਾਰਟੀ ਵੱਲੋਂ ਵੀ ਇਹ ਕਹਿ ਰਿਹਾ ਕਿ ਅਸੀਂ ਡਟ ਕੇ ਇਸ ਇਸ਼ੂ ਤੇ, ਇਹ ਜਿਹੜਾ ਤਸ਼ੱਦਦ ਉਹਦੇ ਤੇ ਕੀਤਾ ਜਾ ਰਿਹਾ, ਉਹਦੇ ਨਾਲ ਖੜੇ ਆ, ਸਰਕਾਰ ਦਾ ਵਿਰੋਧ ਕਰਦੇ ਹਾਂ।
ਜੀ ਜੀ। ਰੋਮਾਣਾ ਜੀ, ਕੀ ਕਾਰਨ ਮੰਨਦੇ ਹੋ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਆਈ ਸੀ ਤਾਂ ਇਹਨਾਂ ਨੌਜਵਾਨਾਂ ਦਾ ਹੀ ਸਹਾਰਾ ਲਿਆ ਸੀ ਪ੍ਰਚਾਰ ਦੇ ਲਈ, ਪਰ ਜਿਵੇਂ ਸੱਤਾ ਦੇ ਵਿੱਚ ਆਈ ਅੱਜ ਉਹੀ ਨੌਜਵਾਨ, ਚਾਹੇ ਉਹ ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦਾ ਮੁੱਦਾ ਹੋਵੇ, ਮੱਤੇਵਾੜਾ ਜੰਗਲ ਦਾ ਮੁੱਦਾ ਹੋਵੇ ਜਾਂ ਫਿਰ BBMB ਦਾ ਮੁੱਦਾ ਹੋਵੇ, ਸਾਰੇ ਮੁੱਦੇ ਪਹਿਲਾਂ Lakha Sidhana ਅਤੇ ਇਹਦੇ Bhaana Sidhu ਦੇ ਵੱਲੋਂ ਹੀ ਚੁੱਕੇ ਜਾ ਰਹੇ ਸੀ, ਤੇ ਸਰਕਾਰ ਦਾ ਕੰਮ ਜੇਕਰ ਨੌਜਵਾਨ ਕਰ ਰਹੇ ਨੇ ਫਿਰ ਵੀ ਸਰਕਾਰਾਂ ਨੂੰ ਕੀ ਤਕਲੀਫ ਹੈ?
ਦੇਖੋ, ਸਰਕਾਰ ਦਾ ਕੰਮ ਕਰ ਰਹੇ ਹੋਣ ਜਾਂ ਨਾ ਕਰ ਰਹੇ ਹੋਣ, that is a different matter.
ਜੀ।
ਜਿਹੜੀ ਗੱਲ ਕੋਈ ਆਪਦਾ ਵਿਚਾਰ ਰੱਖਦਾ ਹੈ, ਉਹਨੂੰ ਤੁਸੀਂ ਕਿਵੇਂ, how can you suppress freedom of speech? ਇਹ ਤਾਂ ਕਨਸਟੀਟਿਊਸ਼ਨ ਦੇ ਵਿੱਚ, ਇਹ ਤਾਂ ਸੰਵਿਧਾਨ ਦੇ ਵਿੱਚ ਸਾਨੂੰ ਇਸ ਗੱਲ ਦਾ ਰਾਈਟ ਦਿੱਤਾ ਗਿਆ ਹੈ, freedom of speech is a fundamental right.
ਜੀ
ਤੁਸੀਂ ਬੰਦਿਆਂ ਦੀ ਫੰਡਾਮੈਂਟਲ ਰਾਈਟ ਨੂੰ ਖਤਮ ਕਰ ਰਹੇ ਹੋ। ਪਹਿਲਾਂ ਇਹੀ ਨੌਜਵਾਨ ਤੁਹਾਨੂੰ ਚੰਗੇ ਲੱਗਦੇ ਸੀ, ਜਦੋਂ ਇਹ ਗੱਲ ਉਸ ਵੇਲੇ ਦੀਆਂ ਸਰਕਾਰਾਂ ਦੇ ਖਿਲਾਫ ਚੱਕਦੇ ਸੀ ਤੁਹਾਨੂੰ ਚੰਗੇ ਲੱਗਦੇ ਸੀ।
ਜੀ,
ਤੁਸੀਂ ਇਹਨਾਂ ਨਾਲ ਫੋਟੋਆਂ ਖਿਚਾਉਂਦੇ ਰਹੇ ਹੋ, ਇਹਨਾਂ ਨੂੰ ਇਨਕਰੇਜ ਕਰਦੇ ਰਹੇ ਹੋ। ਸਰਕਾਰ ਦੇ ਵਿੱਚ ਆਏ ਤੇ ਇਹੋ ਜਿਹੇ ਤੁਹਾਡੇ ਰੰਗ ਬਦਲੇ ਕਿ ਤੁਸੀਂ ਅੱਜ ਇਹਨਾਂ ਨੌਜਵਾਨਾਂ ਤੇ ਤਸ਼ੱਦਦ ਕਰਕੇ ਇਕੱਲਾ ਤੁਸੀਂ ਇਹਨਾਂ ਨੂੰ ਨਹੀਂ ਡਰਾਉਣ ਦਾ ਕੰਮ ਹੀ ਕਰ ਰਹੇ।
ਜੀ ਜੀ।
ਇਹ ਇਹਨਾਂ ਲੋਕਾਂ ਨੂੰ, ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਆ ਨਾ ਕਿ ਉਦਾਹਰਨ ਸੈੱਟ ਕਰ ਰਹੇ ਆ ਕਿ ਜਿਹੜਾ ਬੰਦਾ ਸਾਡੇ ਖਿਲਾਫ ਬੋਲੂਗਾ ਉਹਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਹੋਊਗਾ।
ਜੀ
ਅੱਜ ਖਬਰਾਂ ਆ ਰਹੀਆਂ ਕਿ CIA staff ਦੇ ਵਿੱਚ ਟੌਰਚਰ ਕੀਤਾ ਜਾ ਰਿਹਾ ਹੈ। ਕੀ ਹੈ ਜੀ ਇਹ?
ਜੀ
ਕੋਈ ਇਹੋ ਜਿਹੇ ਹਾਲਾਤ ਹੁੰਦੇ ਆ ਡੈਮੋਕ੍ਰੇਸੀ ਦੇ ਵਿੱਚ? ਮੈਂ ਤਾਂ ਪੁਲਿਸ ਅਫਸਰਾਂ ਤੇ ਹੈਰਾਨ ਹੈ ਜਿਹੜੇ ਇਹਨਾਂ ਦੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰ ਰਹੇ ਆ।
ਜੀ।
ਕਾਰਵਾਈ ਉਹਨਾਂ ਤੇ ਵੀ ਬਣੂ ਹੋਊਗੀ ਇੱਕ ਦਿਨ।
ਜੀ।
ਜਿੱਥੇ ਗੈਰ ਕਾਨੂੰਨੀ ਹੁਕਮ ਦੇਣਾ ਗਲਤ ਹੈ, ਗੈਰ ਕਾਨੂੰਨੀ ਹੁਕਮ ਮੰਨਣਾ ਵੀ ਉਨੀ ਗਲਤੀ ਹੈ।
ਜੀ।
ਸੋ ਮੈਂ ਸਭ ਨੂੰ ਕਹਿਣਾ ਕਿ ਇਸ ਜਿਹੜੀ ਇਨਜਸਟਿਸ ਹੈ, ਜਿਹੜੀ ਸਾਡੇ ਨੌਜਵਾਨਾਂ ਤੇ ਟੌਰਚਰ ਕੀਤਾ ਜਾ ਰਿਹਾ ਹੈ, ਆਹ ਲੇਟੈਸਟ ਐਗਜ਼ਾਮਪਲ ਜਿਹੜੀ Bhaana Sidhu ਵਾਲੀ ਹੈ, ਇਸ ਇਸ਼ੂ ਤੇ ਸਭ ਨੂੰ ਇਕੱਠਿਆਂ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ।
ਜੀ, ਜੀ। ਇੱਕ ਆਖਰੀ ਸਵਾਲ ਲੈ ਲੈਂਦੇ ਆ ਰੋਮਾਣਾ ਜੀ, ਕਿ ਪਹਿਲਾਂ ਜਦੋਂ ਆਪਾਂ ਸਾਰਾ ਗੱਲ ਦੇਖਦੇ ਸੀ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਝੂਠੇ ਪਰਚੇ ਜੋ ਕਿ ਅਕਾਲੀ ਦਲ ਦੇ ਵੱਲੋਂ ਤੇ ਕਾਂਗਰਸ ਦੇ ਵੱਲੋਂ ਲੋਕਾਂ ਤੇ ਪਾਏ ਗਏ ਨੇ, ਸਾਡੀ ਸਰਕਾਰ ਬਣਦੇ ਹੀ ਜਿਹੜਾ ਆਪਾਂ ਉਹ ਪਹਿਲਾਂ ਪਰਚੇ ਰੱਦ ਕਰਾਂਗੇ, ਪਰ ਹੁਣ ਦਾ ਸਿਨੈਰੀਓ ਦੇਖੀਏ ਤਾਂ ਸਿਨੈਰੀਓ ਬਿਲਕੁਲ ਡਿਫਰੈਂਟ ਹੈ।
ਬ੍ਰਦਰ, ਅਕਾਲੀ ਦਲ ਦੀ ਸਰਕਾਰ ਦੀ ਮੈਂ ਗੱਲ ਕਰ ਸਕਦਾ ਹਾਂ, ਤੁਸੀਂ ਇੱਕ ਉਦਾਹਰਨ ਦਿਖਾ ਦਿਓ। ਇੰਨਾ ਕੁਛ ਤੁਸੀਂ ਬਾਕੀ ਤਾਂ ਛੱਡੋ, ਭਗਵੰਤ ਮਾਨ ਕੀ ਕੁਛ ਬਕਵਾਸ ਕਰਦਾ ਰਿਹਾ ਉਦੋਂ।